ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਠੀਕ ਠਾਕ ਹੀ ਰੱਖੇ। ਦੋਸਤੋ, ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਆਜੋ ਦੋਸਤੋ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ। ਹੋਰ ਸੁਣਾਓ ਦੋਸਤੋ, ਠੀਕ ਠਾਕ ਹੋ? ਦੋਸਤੋ, ਅੱਜ ਦੀ ਬਲੌਗਿੰਗ ਆਪਾਂ ਸਟਾਰਟ ਕਰਤਾ। ਟਾਈਮ ਹੋ ਗਿਆ ਸਾਢੇ ਛੇ ਤੇ ਦੋਸਤੋ ਬਾਰਿਸ਼ ਵੀ ਹੋ ਰਹੀ ਆ ਬਾਹਰ, ਤੇ ਬਾਰਿਸ਼ ਹੋ ਗਈ ਆ ਤਾਂ ਵਧੀਆ ਮੌਸਮ ਖੁੱਲ ਜੂਗਾ। ਹੁਣ ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕਰਤੀ ਆ ਤੇ ਆਜੋ ਬਾਹਰ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ। ਲਓ ਦੋਸਤੋ, ਬਾਕੀ ਆਜੋ ਅੱਗੇ ਮਿਲਦੇ ਆ। ਅੱਜ ਆਪਣੇ ਕੋਲੇ ਇਕੱਲਾ ਪੰਚਕੂਲਾ ਹੀ ਆ, ਦੋ ਲੋਕੇਸ਼ਨਾਂ, ਤੇ ਬਾਕੀ ਤੁਹਾਨੂੰ ਦਿਨ ਦਾ ਮਾਹੌਲ ਦਿਖਾਉਂਦੇ ਆ। ਆਜੋ ਦੋਸਤੋ, ਅੱਗੇ ਮਿਲਦੇ ਆ। ਇਹ ਵਧੀਆ ਹੋ ਗਿਆ, ਮੀਂਹ ਪੈ ਗਿਆ ਤੇ ਦਿਨ ਹੁਣ ਬਾਬੇ ਖੁੱਲ ਵੀ ਜਾਣਗੇ, ਮੈਂ ਤੈਨੂੰ ਐਵੇਂ ਕਹਾਂ। ਹੂੰ ਤੇ ਮੀਂਹ ਪਿਆ ਮੇਰੇ ਹਿਸਾਬ ਨਾਲ ਅੱਧਾ ਕੁ ਘੰਟਾ ਪਹਿਲਾਂ ਪੂਰਾ ਸ਼ਰਾਟੇ ਦਾ ਪਿਆ।
ਆਪਣੇ ਵੱਲ
ਇੱਧਰ ਤਾਂ ਮੈਨੂੰ ਘੱਟ ਵਾਧੇ ਲੱਗਦਾ ਆਹ।
ਨਹੀਂ, ਇੱਧਰ ਹੀ ਵਧੀਆ ਪੈ ਗਿਆ ਲੱਗਦਾ ਸ਼ਰਾਟੇ ਨਾਲ।
ਹੂੰ ਸ਼ਰਾਟੇ ਜਿਹੇ ਨਾਲ ਹੀ ਪੈ ਗਿਆ। ਹਾਂ ਚਲੋ ਵਧੀਆ, ਮੀਂਹ ਪੈ ਗਿਆ ਤਾਂ ਖੁੱਲ ਗਿਆ ਹੁਣ ਮੌਸਮ। ਕੱਲ ਪੂਰੀ ਸੰਭਾਵਨਾ ਸੀ ਮੀਂਹ ਦੀ।
ਮੀਂਹ ਤਾਂ ਵਧੀਆ ਪੈ ਗਿਆ। ਹਾਂ।
ਸਰਹੰਦ ਟੱਪ ਗਏ ਆਪਾਂ ਵੈਸੇ, ਤੇ ਬਰਸਾਤ ਇੱਥੇ ਵੀ ਚਾਲੂ ਹੋ ਗਈ ਆ। ਤੇ ਅੱਜ ਬਰਸਾਤ ਮੇਰੇ ਹਿਸਾਬ ਨਾਲ ਮੌਸਮ ਸਾਰੇ ਪਾਸੇ ਹੀ ਖਰਾਬ ਆ। ਤੇ ਦੇਖੋ ਦੋਸਤੋ, ਕਿੱਥੋਂ ਕਿੱਥੋਂ ਤੁਸੀਂ ਦੇਖਦੇ ਹੋ, ਦੱਸੋ ਬਰਸਾਤ ਅੱਜ ਕਿੱਥੇ ਕਿੱਥੇ ਆ, ਕਿੱਦਾਂ। ਤੇ ਸਰਹੰਦ ਵੀ ਆ, ਲੁਧਿਆਣੇ ਤੋਂ ਚੱਲੇ ਆ, ਘਰ ਤੋਂ ਹੀ ਚੱਲੇ ਹੋਏ ਆ, ਜਿਉਂ ਕੁਹਾੜੇ ਤੋਂ ਬਰਸਾਤ ਪੈ ਹੀ ਰਹੀ ਆ। ਤੇ ਮੰਡੀ ਗੋਬਿੰਦਗੜ੍ਹ ਆ ਕੇ ਥੋੜ੍ਹੀ ਜਿਹੀ ਬੰਦ ਹੋ ਗਈ ਸੀ ਬਰਸਾਤ, ਵੈਸੇ ਉੱਥੇ ਪਈ ਹੋਈ ਸੀ। ਤੇ ਸਰਹੰਦ ਆ ਕੇ ਹੁਣ ਹੋ ਗਿਆ ਟਾਈਮ ਦੋਸਤੋ ਸਾਢੇ ਸੱਤ, ਸੱਤ ਵੱਜ ਗਏ ਪੱਚੀ ਮਿੰਟ, ਤੇ ਇੱਥੇ ਵੀ ਬਰਸਾਤ ਹੋ ਰਹੀ ਆ। ਤੇ ਦੇਖੋ ਜਾਣੀ ਹੋ ਰਹੀ ਆ ਹਲਕੀ, ਤੇ ਪਹਿਲਾਂ ਵੀ ਹੋ ਕੇ ਹਟੀ ਆ ਦੋਸਤੋ। ਆਜੋ ਬਾਕੀ ਅੱਗੇ ਦਾ ਮਾਹੌਲ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ। ਆਇਓ ਮਿੱਤਰੋ, ਆਪਾਂ ਪਹੁੰਚ ਗਏ ਸੀਗੇ ਬਨੂੜ ਟੱਪ ਕੇ ਟੋਲ ਟੈਕਸ ਦੇ ਕੋਲੇ। ਤੇ ਬਰਸਾਤ ਦੋਸਤੋ ਰਾਜਪੁਰੇ ਤੋਂ ਹੀ ਇੱਕੋ ਸਪੀਡ 'ਚ ਲੱਗੀ ਹੋਈ ਆ ਤੇ ਮੌਸਮ ਅੱਜ ਬਹੁਤ ਖਰਾਬ ਆ ਸਾਰੇ ਪਾਸੇ ਹੀ। ਤੇ ਅੱਜ ਮੈਨੂੰ ਲੱਗਦਾ ਬਰਸਾਤ ਅੱਜ ਦੀ ਵੀ ਦੱਸੀ ਹੋਈ, ਸ਼ਾਇਦ ਕੱਲ੍ਹ ਦੀ ਵੀ ਦੱਸੀ ਹੋਈ ਆ। ਤੇ ਆ ਜਾਓ ਦੋਸਤੋ, ਅੱਗੇ ਦੇਖਦੇ ਹਾਂ ਕਿੱਦਾਂ ਪ੍ਰੋਗਰਾਮ ਆ। ਇੱਥੋਂ ਤਾਂ ਦੇਖਣ ਨੂੰ ਐਂ ਲੱਗਦਾ ਕਿ ਅੱਗੇ ਬਰਸਾਤ ਤੇਜ਼ ਪੈ ਰਹੀ ਹੈ। ਲਓ ਜੀ ਦੋਸਤੋ ਤੇ ਮਿੱਤਰੋ, ਆ ਗਿਆ ਟੂਲ ਤੇ ਟੂਲ ਵੀ ਅੱਜ ਘੱਟ ਕੰਮ ਕਰ ਰਿਹਾ ਵਾ। ਨਿਕਲ ਗਿਆ, ਨਿਕਲ ਗਿਆ ਟਰੱਕ ਨਿਕਲ ਗਿਆ। ਟੂਲ ਵੀ ਅੱਜ ਘੱਟ ਕੰਮ ਕਰ ਰਿਹਾ। ਇਹ ਹੈਗਾ ਦੋਸਤੋ ਅਜੀਜ਼ਪੁਰ ਟੂਲ, ਅਜੀਜ਼ਪੁਰ ਟੂਲ। ਚੱਕ ਦੋ ਜੀ ਡੰਡਾ। ਵਾਹ ਜੀ ਵਾਹ, ਸੁਣ ਲਈ ਮੈਡਮ ਨੇ, ਸੁਣ ਲਈ ਬਈ, ਸੁਣ ਲਈ। ਇੱਥੇ ਬਰਸਾਤ ਨੂੰ ਥੋੜਾ ਜਿਹਾ ਫਰਕ ਆ। ਤੇ ਆਜੋ ਅੱਗੇ ਪੰਚਕੂਲੇ ਦਾ ਮਾਹੌਲ ਦੇਖਦੇ ਆ ਕਿੱਦਾਂ ਵਾ। ਬਰਸਾਤ ਨਾ ਹੀ ਹੁੰਦੀ ਹੋਵੇ ਤਾਂ ਜ਼ਿਆਦਾ ਵਧੀਆ, ਗੱਡੀ ਖਾਲੀ ਹੋ ਜੂ ਆਪਣੀ ਛੇਤੀ। ਜੇ ਬਰਸਾਤ ਹੁੰਦੀ ਹੋਈ ਦੋਸਤੋ ਤੇ ਫਿਰ ਬਰਸਾਤ ਦੇ ਵਿੱਚ ਉਹਨਾਂ ਨੇ ਹਜੇ ਕਰਨੀ ਨਹੀਂ ਖਾਲੀ ਗੱਡੀ। ਲਓ ਜੀ ਦੋਸਤੋ, ਪੰਚਕੂਲੇ ਹੈਗਾ ਸੁੱਕਾ, ਇੱਥੇ ਨਹੀਂ ਬਰਸਾਤ ਹੋ ਰਹੀ। ਦੇਖ ਲਓ ਰੱਬ ਦੇ ਰੰਗ। ਉੱਦਾਂ ਮੌਸਮ ਖਰਾਬ ਆ, ਬੱਦਲ ਹੋਇਆ ਹੋਇਆ ਵਾ, ਇਹਨੂੰ ਕਹਿੰਦੇ ਆ ਰੱਬ ਦੇ ਰੰਗ। ਤੇ ਬਿਲਕੁਲ ਸੁੱਕਾ। ਬਾਕੀ ਅੱਗੇ ਲੋਕੇਸ਼ਨ ਤੇ ਵੀ ਸੁੱਕਾ ਹੀ ਹੋਣਾ। ਚਲੋ ਆਪਣੀ ਗੱਡੀ ਖਾਲੀ ਹੋ ਜੂਗੀ ਜੇ ਸੁੱਕਾ ਤਾਂ। ਜੇ ਮੀਂਹ ਪੈਂਦਾ ਹੁੰਦਾ ਤੇ ਆਪਾਂ ਨੂੰ ਰੁਕਣਾ ਪੈਣਾ ਸੀ ਦੋਸਤੋ। ਅੱਜ ਆਪਣੀਆਂ ਲੋਕੇਸ਼ਨਾਂ ਵੀ ਦੋ ਹੀ ਨੇ। ਅੱਜ ਆਪਾਂ ਸੋਲਨ ਜਾਣਾ ਨਹੀਂ, ਅੱਜ ਆਪਾਂ ਪੰਚਕੂਲੇ ਤੋਂ ਵਾਪਸ ਜਾਣਾ। ਅੱਜ ਤੁਹਾਨੂੰ ਦਿਨੇ ਦਿਖਾਵਾਂਗੇ ਵਾਪਸੀ ਜਾਂਦੇ ਹੋਏ ਜੋ ਕੁਛ ਵੀ ਮਿਲਦਾ ਕਰਦਾ। ਬਾਕੀ ਦੋਸਤੋ ਮੀਂਹ ਪੈ ਰਿਹਾ ਵਾ ਪੰਜਾਬ 'ਚ। ਮੀਂਹ ਪੈਂਦੇ 'ਚ ਨਾ ਬੰਦਾ ਕਿਤੇ ਜਾਣ ਜੋਗਾ ਨਾ ਕਿਤੇ ਆਉਣ ਜੋਗਾ। ਜੇ ਆਪਾਂ ਜਲਦੀ ਫ੍ਰੀ ਵੀ ਹੋ ਜਾਂਗੇ। ਆ ਜਾਓ, ਬਾਕੀ ਗੱਡੀ ਗੁੱਡੀ ਖਾਲੀ ਖੁਲੀ ਕਰਕੇ ਮਿਲਦੇ ਆਂ। ਲਓ ਜੀ ਦੋਸਤੋ, ਆਪਾਂ ਇੱਕ ਲੋਕੇਸ਼ਨ ਖਾਲੀ ਕਰਕੇ ਨਿਕਲ ਗਏ ਸੀਗੇ ਤੇ ਬਰਸਾਤ ਹੈ ਨਹੀਂ ਗੀ, ਮੌਸਮ ਖਰਾਬ ਆ, ਵੈਸੇ ਬੱਦਲ ਹੋਇਆ ਹੋਇਆ ਵਾ। ਤੇ ਆਜੋ ਆਪਾਂ ਦੂਜੀ ਲੋਕੇਸ਼ਨ ਤੇ ਚੱਲਦੇ ਆਂ, ਦੇਖਦੇ ਆਂ ਉੱਥੇ ਮਾਹੌਲ ਕਿੱਦਾਂ ਵਾ। ਟਾਈਮ ਹੋ ਗਿਆ ਨੌ ਵੱਜ ਕੇ ਦਸ ਮਿੰਟ ਤੇ ਮੈਡਮ ਆਏ ਹੋਏ ਸੀ ਅੱਜ ਸਾਢੇ ਅੱਠ ਵਜੇ ਸਟੋਰ ਖੋਲ੍ਹਤਾ ਸੀ ਮੈਡਮ ਨੇ ਤੇ ਆਪਾਂ ਵੀ ਖਾਲੀ ਕੀਤੀ। ਖਾਲੀ ਕਰਕੇ ਆਪਾਂ ਦਬ ਦਬ ਭੱਜ ਲਏ, ਕਿਉਂਕਿ ਅੱਜ ਆਪਾਂ ਦੋਸਤੋ ਲੋਕੇਸ਼ਨਾਂ ਦੋ ਹੀ ਕਰਨੀਆਂ ਨੇ ਤੇ ਆਪਾਂ ਵਾਪਸ ਘਰ ਨੂੰ ਜਾਣਾ। ਵਾਪਸੀ ਚੱਕ ਕੇ ਦਾ ਦੇਖਦੇ ਆ ਕਿੰਨੇ ਵਜੇ ਵਾਪਸੀ ਚੁਕਾਉਂਦੇ ਆ, ਇਹ ਪੇਪਰ ਬਣਦੇ ਆ ਤੇ ਉਸ ਹਿਸਾਬ ਨਾਲ ਹੀ ਫਿਰ ਆਪਾਂ ਨਿਕਲਦੇ ਆ ਦੋਸਤੋ।
ਜੁੜੇ ਰਹੋ ਦੋਸਤੋ ਪੂਰਾ ਦਿਨ, ਅੱਜ ਤੁਹਾਨੂੰ ਦਿਖਾਉਨੇ ਆ ਆਪਾਂ ਕਿੰਨੇ ਵਜੇ ਫ੍ਰੀ ਹੁੰਨੇ ਆ। ਲਓ ਜੀ ਦੋਸਤੋ, ਆਪਾਂ ਰੋਜ਼ ਦੀ ਤਰ੍ਹਾਂ ਲੋਕੇਸ਼ਨ ਤੇ ਪਹੁੰਚ ਗਏ ਆ। ਆਪਣੀ ਲੋਕੇਸ਼ਨ ਤੇ ਆਪਾਂ ਆ ਗਏ ਆ ਤੇ ਹਜੇ ਤੱਕ ਕੋਈ ਆਇਆ ਨਹੀਂਗਾ ਤੇ ਗਾਰਡ ਸਾਹਿਬ ਬੈਠੇ ਆ, ਖੜੇ ਆ ਤੇ ਹਾਂਜੀ ਖੜੇ ਆ। ਤੇ ਆਪਾਂ ਮਿਲਦੇ ਆ ਤੁਹਾਨੂੰ ਗੱਡੀ ਖਾਲੀ ਕਰਕੇ। ਆਇਓ ਵੇ ਦੋਸਤੋ। ਬਾਕਸ ਵੀ ਕੋਈ ਜ਼ਿਆਦਾ ਨਹੀਂ ਹੈਗੇ ਦੋਸਤੋ, ਅੱਠ ਬਾਕਸ ਆ, ਅੱਠ। ਤੇ ਦੂਜੀ ਲੋਕੇਸ਼ਨ ਦੇ ਸੀਗੇ ਗਿਆਰਾਂ ਸੈਕਟਰ ਦੇ ਆਪਣੇ ਕੋਲੇ ਸੀਗੇ ਦੋਸਤੋ ਸਤਾਰਾਂ ਬਾਕਸ ਤੇ ਇੱਥੇ ਦੇ ਹੈਗੇ ਆ ਅੱਠ ਬਾਕਸ। ਉਹ ਗਾਰਡ ਸਾਹਿਬ ਆਪਣੀ ਗੱਡੀ ਬੈਕ ਕਰਵਾ ਰਹੇ ਸੀਗੇ ਤੇ ਆਵਾ ਗੱਡੀ ਬੈਕ ਲਾਤੀ ਦੋਸਤੋ। ਤੇ ਆ ਜਾਓ ਫਿਰ ਮਿਲਦੇ ਆ, ਸਮਿਤ ਸਰ ਆਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਦੋਸਤੋ ਆਪਾਂ ਚੱਲ ਪਏ ਸੀ ਦੂਜੀ ਲੋਕੇਸ਼ਨ ਖਾਲੀ ਕਰਕੇ। ਹੁਣ ਆਪਾਂ ਜਿਹੜੀ ਪਹਿਲੀ ਲੋਕੇਸ਼ਨ ਜਿੱਥੇ ਖਾਲੀ ਕੀਤੀ ਹੈ ਸੈਕਟਰ ਗਿਆਰਾਂ 'ਚ, ਉੱਥੋਂ ਆਪਾਂ ਵਾਪਸੀ ਚੱਕਣੀ ਆ। ਆ ਜਾਓ, ਉੱਥੋਂ ਵਾਪਸੀ ਜਾ ਕੇ ਫਿਰ ਮਿਲਦੇ ਆ ਆਪਾਂ। ਜੇ ਕੁਛ ਹੋਰ ਦੇਖਣ ਨੂੰ ਮਿਲਦਾ ਤੁਹਾਨੂੰ ਉਹ ਵੀ ਰੂਬਰੂ ਕਰਾਂਗੇ। ਦੋਸਤੋ ਗੱਡੀ ਆਪਣੀ ਹੋ ਗਈ ਲੋਡ ਤੇ ਆਪਾਂ ਲਾ ਕੇ ਹੁਣ ਸੀਲ ਨਿਕਲ ਜਾਣਾ ਵਾ ਪੰਚਕੂਲਾ ਸੈਕਟਰ ਗਿਆਰਾਂ ਚੋਂ। ਲਓ ਜੀ ਓਕੇ, ਆਪਣੀ ਗੱਡੀ ਲੋਡ, ਸਰ ਨੂੰ ਫੜਾਉਣੀ ਸੀਲ, ਸੀਲ ਲਾ ਦੇਣੀ ਸਰ ਨੇ ਆਪੇ ਹੀ ਤੇ ਆਪਾਂ ਨਿਕਲ ਲੈਣਾ ਦੋਸਤੋ। ਲਓ ਜੀ ਆਪਾਂ ਚੱਲ ਪਏ ਸੀਗੇ ਵਾਪਸੀ ਚੱਕ ਕੇ, ਸੀਲ ਲਾਤੀ ਆ ਸਰ ਨੇ ਤੇ ਆਪਾਂ ਸੈਕਟਰ ਗਿਆਰਾਂ ਤੋਂ ਚੱਲ ਪਏ ਆ ਦੋਸਤੋ। ਟਾਈਮ ਹੋ ਗਿਆ ਏ ਦਸ ਵੱਜ ਕੇ ਪੰਤਾਲੀ ਮਿੰਟ ਤੇ ਆਜੋ ਅੱਗੇ ਮਿਲਦੇ ਆ। ਅੱਜ ਆਪਾਂ ਟਾਈਮ ਨਾਲੇ ਵਾਪਸੀ ਆ ਗਏ ਆ, ਬਾਬਾ ਨਾਨਕ ਰੱਖੇ ਸੁੱਖ। ਤੇ ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ ਮਾਹੌਲ ਅੱਗੇ ਦਾ। ਆਪਾਂ ਪੰਚਕੂਲਿਓਂ ਨਿਕਲ ਲਈ ਵਾਪਸੀ ਚੱਕ ਕੇ। ਲਓ ਜੀ ਮਿੱਤਰੋ ਤੇ ਦੋਸਤੋ, ਆਪਾਂ ਆ ਗਏ ਸੀ ਖੰਨਾ ਪਾਰ ਕਰ ਗਏ ਤੇ ਮੌਸਮ ਬੱਦਲ ਹੋਇਆ ਹੋਇਆ ਵਾ ਤੇ ਟ੍ਰੈਫਿਕ ਵੀ ਅੱਜ ਘੱਟ ਆ ਨਵੇਂ ਸਾਲ ਕਰਕੇ। ਤੇ ਅੱਜ ਆਪਾਂ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਆਪਾਂ ਇੱਕ ਚੀਜ਼ ਦਿਖਾਉਣੀ ਆ ਗੱਡੀ ਤੇ, ਤੇ ਉਹ ਵੀ ਤੁਹਾਡੇ ਨਾਲ ਦਿਖਾਵਾਂਗੇ। ਤੇ ਆਪਾਂ ਆ ਗਏ ਸੀ ਖੰਨਾ ਪਾਰ ਕਰ ਲਿਆ ਤੇ ਲੰਗਰ ਵੀ ਲੱਗੇ ਹੋਏ ਆ ਬਾਬੇ ਦੇ, ਅਟੁੱਟ ਲੰਗਰ ਵਰਤ ਰਹੇ ਆ ਨਵੇਂ ਸਾਲ ਕਰਕੇ ਤੇ ਜਾਮ ਇੰਨਾ ਕੁ ਮਾੜਾ ਮੋਟਾ ਲੱਗਦਾ ਹੀ ਆ। ਤੇ ਆਜੋ ਦੋਸਤੋ ਅੱਗੇ ਮਿਲਦੇ ਆ। ਤੇ ਆ ਬਾਈ ਕਰਦਾ ਸੀ ਕਾਹਲੀ, ਟੈਂ ਪੈ ਟੈਂ ਪੈ ਲਾਈ ਹੋਈ ਸੀ ਇਹਨੇ, ਸਟਿੱਕਰ ਲਾਇਆ ਹੋਇਆ ਬੀਜੇਪੀ ਦਾ। ਤੇ ਆਜੋ ਅੱਗੇ ਦੋਸਤੋ ਮਿਲਦੇ ਆ ਆਪਾਂ। ਇਹ ਆ ਗਈ ਹਵੇਲੀ, ਦਵਾਬਾ ਹਵੇਲੀ ਹਾਈਵੇ। ਤੇ ਆਜੋ ਆਪਾਂ ਤੇਲ ਪਵਾ ਕੇ ਫਿਰ ਤੁਹਾਨੂੰ ਸਟਿੱਕਰ ਦਿਖਾਉਂਦੇ ਆ।
ਇਹ ਲੱਗ ਰਿਹਾ ਸਟਿੱਕਰ ਬਾਈ ਲੱਗਿਆ ਹੋਇਆ ਸਟਿੱਕਰ ਲਾਉਣ। ਤੇ ਆ ਬਾਈ ਦੀ ਦੁਕਾਨ ਆ ਰਵੀ ਆਰਟਸ ਦੋਰਾਹਾ, ਨੰਬਰ ਨੋਟ ਕਰ ਲਓ। ਸਾਡੇ ਸਾਰੀਆਂ ਗੱਡੀਆਂ ਤੇ ਸਟਿੱਕਰ ਬਾਈ ਘੈਂਟ ਕਰਦਾ ਜੋ ਦਿਖਾਉਣਾ। ਬਾਈ ਕੋਲੇ ਨਵਾਂ ਹੀ ਕੰਮ ਆ ਸਾਰਾ। ਇਹ ਦੋਰਾਹੇ ਪਾਲੀ ਪਾਲੀ ਬਾਡੀ ਵਾਲੇ ਆ ਤੇ ਉਹਨਾਂ ਦੀਆਂ ਸਾਰੀਆਂ ਗੱਡੀਆਂ ਬਾਈ ਉਹ ਤਿਆਰ ਕਰਦਾ ਵਾ। ਤੇ ਹਜੇ ਆਹ ਖੜੀ ਆ ਇੱਕ, ਇਹਨੂੰ ਵੀ ਲਾਉਣੀ ਆ ਟੇਪ ਟੂਪ। ਤੇ ਵਧੀਆ ਬਾਈ ਦਾ ਕੰਮ। ਬਾਈ ਪੂਰੀ ਕਲਾਕਾਰੀ ਨਾਲ ਮਿਣਤੀ ਮੁਣਤੀ ਕਰਕੇ ਐਨ ਨਾਲ ਫੇਰ ਲਾਊਗਾ ਸਟਿੱਕਰ। ਜ਼ੀਰੋ ਜ਼ੀਰੋ ਕੰਮ ਜ਼ੀਰੋ ਜ਼ੀਰੋ। ਲਓ ਜੀ, ਐਕਸ ਪੀ ਇੰਡੀਆ। ਇੱਧਰ ਇੱਕ ਸਟਿੱਕਰ ਬਾਈ ਕੱਟਣ ਲੱਗਿਆ ਹੋਇਆ ਵਾ, ਕੱਟ ਕੇ ਇੱਧਰਲੀ ਸਾਈਡ ਵੀ ਲਵਾ ਕੇ ਆਪਾਂ ਫਿਰ ਚੱਲਦੇ ਆਂ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਦੋਸਤੋ। ਸਟਿੱਕਰ ਲਵਾ ਕੇ ਤੇ ਆਪਾਂ ਅੱਜ ਟਾਈਮ ਨਾਲ ਘਰੇ ਆ ਗਏ ਆ। ਟਾਈਮ ਹੈਗਾ ਹਜੇ ਤਾਂ ਘਰੇ ਪਹੁੰਚੇ ਨਹੀਂ, ਜਾਣੀ ਜਾ ਰਹੇ ਆ। ਤੇ ਦੋਸਤੋ ਆਪਾਂ ਟਾਈਮ ਹੋ ਗਿਆ ਏ ਢਾਈ ਵੱਜ ਗਏ ਆ। ਕੈਮਰਾ ਕਾਹਤੇ ਹਿੱਲਣ ਲੱਗ ਗਿਆ ਸੀ, ਚਲੋ ਹੋ ਗਿਆ ਸੈੱਟ। ਤੇ ਆਪਾਂ ਸਟਿੱਕਰ ਲਵਾ ਕੇ ਤੁਰ ਪਏ ਸੀਗੇ ਤੇ ਚਲੋ ਅੱਜ ਨਿਆਣਿਆਂ ਨਾਲ ਥੋੜ੍ਹਾ ਜਿਹਾ ਟਾਈਮ ਨਾਲ ਖੇਡ ਲਾਂਗੇ। ਤੇ ਆਜੋ ਅੱਗੇ ਮਿਲਦੇ ਹਾਂ ਦੋਸਤੋ, ਜੋ ਕੁਛ ਕਰਦੇ ਹਾਂ। ਅੱਜ ਸੇਲ ਲੱਗੀ ਹੋਈ ਹੈ ਨਵੇਂ ਸਾਲ ਦੀ ਸੇਠੀ ਬੂਟ ਤੇ। ਤੇ ਆਪਾਂ ਚੱਲਦੇ ਹਾਂ ਘਰ ਨੂੰ। ਕਦੇ ਕਦੇ ਤਾਂ ਆਪਾਂ ਨੂੰ ਟਾਈਮ ਨਾਲ ਘਰੇ ਜਾਣ ਨੂੰ ਮਿਲਦਾ ਵਾ ਤੇ ਆਪਾਂ ਘਰੇ ਹੀ ਚੱਲਦੇ ਹਾਂ। ਬਾਕੀ ਦੋਰਾਹਾ ਪਾਰ ਕਰਿਆ ਆਪਾਂ। ਲਓ ਜੀ ਦੋਸਤੋ, ਆਪਾਂ ਆ ਗਏ ਸੀ ਸਾਹਨੇਵਾਲ ਤੇ ਇਹ ਹੈਗਾ ਸਾਹਨੇਵਾਲ ਤੋਂ ਕੁਹਾੜੇ ਵਾਲਾ ਰੋਡ। ਤੇ ਉਹ ਬਾਈ ਜਾ ਰਿਹਾ ਰੇੜੇ ਵਾਲਾ, ਤੂੜੀ ਲੱਦੀ ਹੋਈ ਬਾਈ ਨੇ। ਬਾਈ ਰੇੜਾ ਰੇੜੀ ਵਾਲਾ ਬੰਦਾ, ਰਿਕਸ਼ੇ ਵਾਲਾ ਬੰਦਾ, ਉਹਨੂੰ ਹਾਰਨ ਨਾ ਮਾਰਿਆ ਕਰੋ, ਜ਼ਿਆਦਾ ਵਧੀਆ। ਇੱਕ ਹਾਰਨ ਮਾਰੋ ਉਹਨੂੰ ਬਸ, ਕਿਉਂਕਿ ਦੋਸਤੋ ਉਹ ਆਪਦੇ ਸਰੀਰ ਦੀ ਜਾਨ ਲਾ ਰਿਹਾ ਵਾ ਤੇ ਆਪਾਂ ਹਨਾ ਇੰਜਣ ਘੁਮਾਉਣਾ ਵਾ, ਮਸ਼ੀਨਰੀ ਆ ਆਪਣੇ ਕੋਲੇ। ਤੇ ਰਿਕਸ਼ੇ ਵਾਲੇ ਬੰਦੇ ਨਾਲ, ਰੇਹੜੀ ਵਾਲੇ ਬੰਦੇ ਨਾਲ ਤੇ ਜਿਹਨੇ ਜਾਨਵਰ ਦੇ ਨਾਲ, ਰੇੜਾ ਘੋੜਾ ਹੋ ਗਿਆ ਜਾਂ ਜਾਨਵਰ ਕੋਈ ਵੀ ਹੋਵੇ ਉਹਦੇ ਨਾਲ। ਇਹ ਆ ਗਿਆ ਆਪਣਾ ਸਾਹਨੇਵਾਲ ਤੋਂ ਕੁਹਾੜਾ ਮਾਛੀਵਾੜਾ ਸਾਹਿਬ ਉਹ ਰੋਡ ਆ ਦੋਸਤੋ। ਜਦੋਂ ਅਸੀਂ ਸੁਬਾਹ ਨਿਕਲੇ ਸੀ ਦੋਸਤੋ, ਉਦੋਂ ਬਰਸਾਤ ਐਨ ਨਾਲ ਵਧੀਆ ਵਾਲੀ ਪੈ ਰਹੀ ਸੀ ਸਵੇਰੇ। ਤੇ ਹੁਣ ਬਰਸਾਤ ਰੁਕੀ ਹੋਈ ਆ, ਵੈਸੇ ਮੌਸਮ ਖਰਾਬ ਆ, ਬੱਦਲ ਹੋਇਆ ਹੋਇਆ ਵਾ। ਤੇ ਬਾਕੀ ਆ ਜਾਓ ਦੋਸਤੋ, ਅੱਗੇ ਮਿਲਦੇ ਆ। ਅੱਜ ਕੀ ਕਰਦੇ ਆ, ਕੀ ਕੁਛ ਕਰਦੇ ਆ, ਤੁਹਾਡੇ ਨਾਲ ਕਰਾਂਗੇ ਰੂਬਰੂ ਸਾਰਾ ਕੁਛ। ਆ ਜਾਓ ਵੇ ਦੋਸਤੋ, ਅੱਗੇ ਮਿਲਦੇ ਆ। ਦੋਸਤੋ, ਸਾਡੇ ਪਿੰਡ ਵਾਲਾ ਰਾਹ ਵੀ ਘੱਟ ਨਹੀਂ, ਇੱਥੇ ਵੀ ਫੁੱਲ ਰੌਣਕ ਹੁੰਦੀ ਆ ਸ਼ਾਮ ਨੂੰ, ਕਿਉਂਕਿ ਇਹਦੇ ਤੇ ਫੈਕਟਰੀਆਂ ਬਹੁਤ ਨੇ। ਤੇ ਹੁਣ ਤਾਂ ਜੰਡਿਆਲੀ ਵੀ ਬਹੁਤ ਵੱਧ ਗਿਆ। ਇਹ ਦੇਖੋ ਕਿੱਥੇ ਤੱਕ ਜੰਡਿਆਲੀ ਆ ਗਿਆ। ਤੇ ਹੁਣ ਤਾਂ ਬਹੁਤ ਫੈਕਟਰੀਆਂ ਹੋ ਗਈਆਂ ਸਾਡੇ ਪਿੰਡ ਵਾਲੇ ਰਾਹ ਤੇ ਵੀ। ਆਇਓ ਦੋਸਤੋ, ਅੱਗੇ ਤੁਹਾਨੂੰ ਸ਼ੂਗਰ ਮਿਲ ਦੇ ਦਰਸ਼ਨ ਕਰਾਉਂਦੇ ਆ। ਇੱਕ ਵਾਰ ਤੁਹਾਨੂੰ ਵੀਡੀਓ 'ਚ ਦਿਖਾਈ ਸੀ ਹਨੇਰੇ 'ਚ, ਪਰ ਪਰ ਹੁਣ ਤੁਹਾਨੂੰ ਦਿਨੇ ਦਿਖਾਉਂਦੇ ਆ ਸ਼ੂਗਰ ਮਿਲ। ਆਇਓ। ਲੋਹਾ ਢਲਾਈ ਕੰਪਨੀਆਂ ਬਹੁਤ ਨੇ ਦੋਸਤੋ ਆਪਣੇ। ਇਹ ਵੀ ਲੋਹਾ ਢਲਾਈ ਕੰਪਨੀ 'ਚੋਂ ਹੀ ਚੱਲੀ ਹੋਣੀ ਹੈ ਕਿਤੇ ਖਾਲੀ ਹੋਣ। ਤੇ ਅੱਗੇ ਵੀ ਹੈਗੀਆਂ ਤਿੰਨ ਚਾਰ ਫੈਕਟਰੀਆਂ ਲੋਹਾ ਢਲਾਈ, ਬਹੁਤ ਕਾਫੀ ਆ, ਤਿੰਨ ਚਾਰ ਕੀ ਕਾਫੀ ਆ, ਇਹ ਸਾਰੀਆਂ ਲੋਹਾ ਢਲਾਈ ਹੋ ਆ ਜਿੰਨੀਆਂ ਵੀ ਨੇ। ਇਹ ਲਓ ਦੋਸਤੋ, ਲੰਗਰ ਲੱਗਿਆ ਹੋਇਆ ਲੰਗਰ ਤੇ ਆਪਣੇ ਪਿੰਡ ਵਾਲੇ ਰਾਹ ਤੇ। ਦੋਸਤੋ, ਇਹ ਆ ਗਈ ਗ੍ਰੀਨ ਟੈਕ। ਪਹਿਲਾਂ ਹੁੰਦਾ ਸੀ ਸੈਲਰ ਇੱਥੇ, ਇਹ ਸੀਗੀ ਪੂਨਮ ਢਿੱਲੋਂ ਦੀ ਕੰਪਨੀ ਗ੍ਰੀਨ ਟੈਕ। ਪਹਿਲਾਂ ਇਹਦਾ ਨਾਮ ਹੁੰਦਾ ਸੀ ਐਗਰੋਟੈਕ, ਫਿਰ ਇਹਦਾ ਨਾਮ ਪੈ ਗਿਆ ਗ੍ਰੀਨ ਟੈਕ। ਹੁਣ ਇਹਦਾ ਨਾਮ ਪਤਾ ਨਹੀਂ ਕੀ ਹੈ, ਇਹ ਸਾਨੂੰ ਵੀ ਨਹੀਂ ਪਤਾ, ਕਿਉਂਕਿ ਇਹ ਬਾਹਰ ਦੇ ਲੋਕ ਬੰਦਿਆਂ ਨੇ ਖਰੀਦ ਲਿਆ। ਜਿੰਨਾ ਟਾਈਮ ਇਹ ਪੂਨਮ ਢਿੱਲੋਂ ਕੋਲੇ ਰਹੀ ਆ, ਓਨਾ ਟੈਕ ਇਹ ਐਗਰੋਟੈਕ ਤੇ ਗ੍ਰੀਨ ਟੈਕ ਹੀ ਰਹੀ ਆ। ਤੇ ਹੁਣ ਇਹਦਾ ਨਾਮ ਸਾਨੂੰ ਵੀ ਨਹੀਂ ਪਤਾ ਕੀ ਆ। ਵੈਸੇ ਗ੍ਰੀਨ ਟੈਕ ਦੇ ਨਾਂ ਤੋਂ, ਅਸੀਂ ਤਾਂ ਐਗਰੋਟੈਕ ਦੇ ਨਾਂ ਤੋਂ ਹੀ ਜਾਣਦੇ ਹਾਂ। ਤੇ ਕੰਪਨੀਆਂ ਇਹ ਸਾਰੀਆਂ ਦੋਸਤੋ ਲੋਹਾ ਢਲਾਈ ਕੰਪਨੀਆਂ ਨੇ ਇਹ ਸਾਰੀਆਂ। ਤੇ ਅੱਜ ਅੱਗੇ ਦਰਸ਼ਨ ਕਰਾਉਂਦੇ ਆ। ਗੱਡੀਆਂ ਦੇਖੋ ਕਿੰਨੀਆਂ ਖੜੀਆਂ ਹੁਣ। ਉਹ ਦੇਖੋ ਦੋਸਤੋ, ਗੱਡੀਆਂ ਖੜੀਆਂ ਦੇਖੋ। ਇਹ ਸਾਰੀਆਂ ਬਾਹਰੋਂ ਆਈਆਂ ਹੋਈਆਂ ਨੇ ਤੇ ਜਿਹੜੀਆਂ ਖਾਲੀ ਹੋਣੀਆਂ ਨੇ, ਇਹ ਖਾਲੀ ਹੋਣ ਵਾਸਤੇ ਆਈਆਂ ਹੋਈਆਂ ਗੱਡੀਆਂ ਲੋਹਾ ਢਲਾਈ। ਦੋਸਤੋ, ਟਾਈਮ ਹੋ ਗਿਆ ਸੀ ਵੱਜ ਕੇ ਤਿੰਨ, ਤੇ ਚਾਹ ਦਾ ਲੰਗਰ ਚੱਲਦਾ ਸੀ ਆਪਣੇ ਪਿੰਡ ਵਾਲੇ ਰਾਹ ਤੇ, ਤੇ ਆਪਾਂ ਵੀ ਲੈ ਲਈ ਚਾਹ, ਤੇ ਮੈਂ ਕਿਹਾ ਚਾਹ ਪੀ ਲਈਏ। ਇਹ ਆ ਗਿਆ ਹਰਸ਼ ਕੰਟੇਨਰ, ਇੱਥੇ ਕੰਟੇਨਰ ਯਾਰਡ ਆ। ਕੰਟੇਨਰ ਯਾਰਡ ਵੀ ਤਿੰਨ ਨੇ ਆਪਣੇ ਰੋਡ ਤੇ ਦੋਸਤੋ। ਤੇ ਆ ਜਾਓ, ਅੱਗੇ ਮਿਲਦੇ ਆ। ਤੇ ਦੋਸਤੋ, ਇਹ ਚੀਜ਼ ਨੂੰ ਤੁਸੀਂ ਜਾਣਦੇ ਹੋਵੋਗੇ, ਤੇ ਇਹਦੇ ਤੋਂ ਆਪਾਂ ਦੂਰ ਹੀ ਆ, ਤੇ ਆਪਾਂ ਦੂਰ ਹੀ ਰਹਿਣਾ ਠੀਕ ਪਸੰਦ ਕਰਦੇ ਹੈ, ਪਸੰਦ ਕਰਦਾ ਮੰਗਦੇ ਆ, ਪਸੰਦ ਕਰਨਾ ਮੰਗਦੇ ਆ। ਹੁਣ ਜਾਣੀ ਵਾਹਵਾ ਟਾਈਮ ਹੋ ਗਿਆ ਆਪਾਂ, ਪਹਿਲਾਂ ਆਪਾਂ ਵੀ ਕਰ ਲਈਦਾ ਸੀ ਸ਼ੁਗਲ ਮੇਲਾ, ਪਰ ਹੁਣ ਨਹੀਂ ਆਪਾਂ। ਇਹ ਦੇਖੋ ਦੋਸਤੋ, ਇੱਕ ਕੰਪਨੀ ਹੋਰ ਬਣਨ ਲੱਗ ਗਈ। ਕੰਪਨੀਆਂ ਹੀ ਕੰਪਨੀਆਂ।
ਲਓ ਦੋਸਤੋ, ਇਹ ਆ ਗਈ ਸ਼ੂਗਰ ਮਿੱਲ। ਦੇਖੋ ਲੱਗੀਆਂ ਗੰਨੇ ਵਾਲੀਆਂ ਟਰਾਲੀਆਂ। ਇਹ ਗੰਨਾ ਲੈ ਕੇ ਆਉਣਗੇ ਤੇ ਫਿਰ ਚੀਨੀ ਬਣੂਗੀ ਤੇ ਚੀਨੀ ਬਣੂਗੀ। ਇਹਨੂੰ ਵੀ ਹਾਰਨ ਮਾਰ ਦਿਓ ਭਾਈ ਨੂੰ ਵੀ ਭਰਾਵਾ ਅਸੀਂ ਵੀ ਆ ਰਹੇ ਹਾਂ। ਇਹ ਸ਼ੂਗਰ ਮਿੱਲ ਦਾ ਮੇਨ ਗੇਟ, ਖੰਡ ਮਿੱਲ ਸ਼ੂ ਖੰਡ ਮਿੱਲ ਬੁੱਢੇ ਵਾਲਾ। ਤੇ ਆਜੋ ਤੁਹਾਨੂੰ ਦਿਨੇ ਗਰਾਊਂਡ ਦਿਖਾਈਏ। ਸ਼ਾਮ ਨੂੰ ਹਨੇਰੇ 'ਚ ਤਾਂ ਕਈ ਵਾਰੀ ਦੇਖਿਆ ਤੁਸੀਂ ਦੋਸਤੋ, ਅੱਜ ਤੁਹਾਨੂੰ ਦਿਨੇ ਦਿਖਾਉਂਦੇ ਇਹਦਾ ਦ੍ਰਿਸ਼। ਲਓ ਦੋਸਤੋ, ਕਰੋ ਗਰਾਊਂਡ ਦੇ ਦਰਸ਼ਨ। ਹੈ ਨਾ ਗਰਾਊਂਡ ਦੋਸਤੋ, ਪੱਕੀ ਘਾਹ ਵਾਲੀ ਗਰਾਊਂਡ ਆ, ਉੱਧਰ ਸਟੇਡੀਅਮ ਆ। ਗਰਾਊਂਡ ਬਹੁਤ ਵੱਡਾ ਦੋਸਤੋ, ਗਰਾਊਂਡ ਦੀ ਕੋਈ ਦਿੱਕਤ ਨਹੀਂ ਹੈਗੀ, ਗਰਾਊਂਡ ਬਹੁਤ ਵੱਡਾ ਵਾ। ਆਇਓ ਦੋਸਤੋ, ਆਪਾਂ ਪਹੁੰਚ ਗਏ ਸੀ ਘਰੇ ਤੇ ਆਜੋ ਤੁਹਾਨੂੰ ਅੱਗੇ ਦਿਖਾਉਂਦੇ ਆ। ਲਓ ਜੀ ਦੋਸਤੋ, ਆਪਾਂ ਆ ਗਏ ਸੀ ਘਰੇ ਤੇ ਆਪਣੇ ਕੋਲ ਘਰੇ ਟੈਂਕੀ ਦੀ ਜਗ੍ਹਾ ਹੈਗੀ ਆ ਗੱਡੀ ਖੜਾਉਣ ਨੂੰ, ਚਾਹੇ ਟਰੱਕ ਖੜਾ ਦਈਏ ਦਸ ਟੈਰੀ। ਇਹ ਕਾਰ ਖੜੀ ਵੱਡੇ ਦੀ ਤੇ ਆਪਾਂ ਲਾਉਣ ਲੱਗਿਆ ਗੱਡੀ। ਠੀਕ ਆ ਦੋਸਤੋ, ਮਿਲਦੇ ਆ ਫਿਰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਫੋਲੋ ਕਰ ਲਿਓ।